ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਪ੍ਰਾਈਸ ਐਕਸ਼ਨ ਕੋਰਸ ਦੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ ਜਿਹੜਾ ਕਿ ਤੁਸੀਂ ਬਹੁਤ ਵਰਡ ਸੁਣਿਆ ਹੋਵੇਗਾ ਕਾਫੀ ਵੀਡੀਓਜ਼ ਦੇਖ ਕੇ, ਜਿਸ ਨੂੰ ਆਪਾਂ ਕਹਿੰਦੇ ਹਾਂ ਡਿਮਾਂਡ ਤੇ ਸਪਲਾਈ, ਉਸ ਨੂੰ ਆਪਾਂ ਕਿਵੇਂ ਮਾਰਕ ਕਰਨਾ ਹੈ ਤੇ ਉੱਥੋਂ ਕਿਵੇਂ ਰਿਐਕਸ਼ਨ ਆਉਂਦਾ ਆ, ਉਹ ਆਪਾਂ ਦੇਖਾਂਗੇ। ਬੇਸਿਕਲੀ ਤੁਸੀਂ ਇਹ ਚੀਜ਼ ਅੱਜ ਸਮਝ ਜਾਓਗੇ ਕਿ ਜਿਸ ਤਰ੍ਹਾਂ ਆਪਾਂ ਲਿਕੁਇਡਿਟੀ ਪੁਆਇੰਟ ਸਮਝਿਆ ਜਾਂ SL point ਸਮਝਿਆ, ਲਾਸਟ ਵੀਡੀਓ ਦੇ ਵਿੱਚ ਆਪਾਂ ਇਹ ਸਮਝਿਆ ਸੀ ਕਿ ਇੱਕ ਲੋ ਤੋਂ ਦੂਜਾ ਲੋ ਉੱਤੇ ਬਣਦਾ, ਫਿਰ ਤੀਜਾ ਲੋ ਉੱਤੇ ਬਣਦਾ। ਇਹ ਤੁਹਾਨੂੰ ਅੱਜ ਪਤਾ ਚੱਲੇਗਾ ਕਿ ਇਹ ਕਿਉਂ ਬਣਦਾ ਹੈ, ਠੀਕ ਹੈ। ਇਹ ਤੁਹਾਡਾ ਕਨਸੈਪਟ ਅੱਜ ਇਸ ਵੀਡੀਓ ਦੇ ਵਿੱਚ ਕਲੀਅਰ ਹੋ ਜਾਵੇਗਾ, ਜਿਸ ਨੂੰ ਕਿ ਆਪਾਂ ਡਿਮਾਂਡ ਸਪਲਾਈ ਕਹਿ ਦਿੰਦੇ ਹਾਂ। ਉਹ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ ਆਪਾਂ ਕਿ ਕਿੱਥੇ ਆਪਾਂ ਮਾਰਕ ਕਰਨਾ ਆ ਤੇ ਕਿਹੜਾ ਹਾਈ ਪ੍ਰੋਬੇਬਿਲਿਟੀ ਹੁੰਦਾ ਹੈ ਤੇ ਕਿਹੜਾ ਆਪਣਾ ਲੋ ਪ੍ਰੋਬੇਬਿਲਿਟੀ ਹੋਵੇਗਾ, ਇਹ ਅੱਜ ਆਪਾਂ ਸਿੱਖਾਂਗੇ। ਇਸ ਨੂੰ ਤੁਸੀਂ ਜੇ ਸਿੱਧੀ ਭਾਸ਼ਾ ਦੇ ਵਿੱਚ ਮੰਨੋਗੇ ਤਾਂ ਸਪੋਰਟ ਰੈਜ਼ਿਸਟੈਂਸ ਵੀ ਕਹਿ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਓਪਨਿੰਗ ਗੈਪ ਬਾਰੇ ਸਮਝਾ ਚੁੱਕੇ ਹਾਂ, ਠੀਕ ਹੈ। ਸਿੰਗਲ ਆਰਡਰ ਏਰੀਆ ਸਮਝਾ ਚੁੱਕੇ ਹਾਂ, ਜਿੱਥੋਂ ਕਿ ਮਾਰਕੀਟ ਦੇ ਵਿੱਚ ਆਪਾਂ ਨੂੰ ਰਿਐਕਸ਼ਨ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਇਸ ਵੀਡੀਓ ਤੋਂ ਬਾਅਦ ਇੱਕ ਹੋਰ ਵੀਡੀਓ ਆਪਾਂ ਬਣਾਵਾਂਗੇ, ਇੱਕ ਹੋਰ ਕਨਸੈਪਟ ਅਜੇ ਬਾਕੀ ਆ, ਉਹ ਕਨਸੈਪਟ ਕਲੀਅਰ ਕਰਕੇ ਤੇ ਫਿਰ ਆਪਾਂ ਇਹ ਦੱਸਾਂਗੇ ਕਿ ਇਹ ਜਿਹੜੇ ਕਨਸੈਪਟ ਆਪਾਂ ਕਿੱਥੇ ਮਤਲਬ ਕਿ ਮਾਰਕ ਕਰਨੇ ਆ ਤੇ ਕਿੱਥੇ ਨਹੀਂ ਮਾਰਕ ਕਰਨੇ। ਮਤਲਬ ਕਿ ਮੰਨ ਲਓ ਕਿ ਸਿੰਗਲ ਆਰਡਰ ਏਰੀਆ ਹੋ ਗਿਆ, ਹਰ ਇੱਕ ਜਗ੍ਹਾ 'ਤੇ ਆਪਾਂ ਨੂੰ ਦਿਖਾਈ ਦੇ ਰਿਹਾ, ਤੇ ਆਪਣੇ ਲਈ ਕਿਹੜਾ ਜ਼ਰੂਰੀ ਹੈ, ਕਿਹੜਾ ਨਹੀਂ ਜ਼ਰੂਰੀ ਆ, ਆਪਾਂ ਕਿਸ 'ਤੇ ਮਤਲਬ ਕਿ ਐਂਟਰੀ ਵਾਸਤੇ ਨਜ਼ਰ ਰੱਖਣੀ ਹੈ ਤੇ ਕਿਸ 'ਤੇ ਨਹੀਂ ਰੱਖਣੀ, ਉਹ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਕਵਰ ਕਰਾਂਗੇ। ਪਹਿਲਾਂ ਅੱਜ ਆਪਾਂ ਇਹ ਡਿਮਾਂਡ ਤੇ ਸਪਲਾਈ ਵਾਲਾ ਜਿਹੜਾ ਕਨਸੈਪਟ ਉਹ ਆਪਾਂ ਕਲੀਅਰ ਕਰਾਂਗੇ, ਠੀਕ ਹੈ। ਤੇ ਚੱਲਦੇ ਹਾਂ ਆਪਾਂ ਨਿਫਟੀ 50 ਦੇ ਚਾਰਟ 'ਤੇ ਹੀ ਆਪਾਂ ਚੱਲਾਂਗੇ ਸਭ ਤੋਂ ਪਹਿਲਾਂ। ਤੇ 15 ਮਿੰਟ ਦਾ ਆਪਾਂ ਚਾਰਟ ਓਪਨ ਕੀਤਾ ਹੋਇਆ। ਸਭ ਤੋਂ ਪਹਿਲਾਂ ਆਪਾਂ ਵੱਡੇ ਟਾਈਮ ਫਰੇਮ ਤੋਂ ਸਟਾਰਟ ਕਰਾਂਗੇ। ਹਰ ਇੱਕ ਹੁਣ ਇਹ ਜਿਹੜਾ ਆਪਾਂ ਕਨਸੈਪਟ, ਜਿੰਨੇ ਵੀ ਕਨਸੈਪਟ ਆਪਾਂ ਪ੍ਰਾਈਸ ਐਕਸ਼ਨ ਦੇ ਦੱਸ ਰਹੇ ਹਾਂ, ਪ੍ਰਾਈਸ ਐਕਸ਼ਨ ਹਮੇਸ਼ਾ ਆਪਾਂ ਹਰ ਇੱਕ ਟਾਈਮ ਫਰੇਮ 'ਤੇ ਦੇਖ ਸਕਦੇ ਹਾਂ ਤੇ ਹਰ ਇੱਕ ਜਗ੍ਹਾ 'ਤੇ ਉਹ ਚੀਜ਼ ਬਣੇਗੀ ਜੋ ਵੱਡੇ ਟਾਈਮ ਫਰੇਮ 'ਤੇ ਬਣੇਗੀ, ਉਹ ਛੋਟੇ ਟਾਈਮ ਫਰੇਮ 'ਤੇ ਵੀ ਬਣੇਗੀ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਠੀਕ ਹੈ। ਤੇ ਇਹ ਜੋ ਡਿਮਾਂਡ ਤੇ ਸਪਲਾਈ ਜਿਸ ਨੂੰ ਆਪਾਂ ਕਹਿੰਦੇ ਹਾਂ, ਉਹ ਹੁੰਦਾ ਆ ਕਿ ਜਿਸ ਜਗ੍ਹਾ ਤੋਂ ਬਾਇੰਗ ਆਈ ਹੋਵੇ ਉਸ ਨੂੰ ਆਪਾਂ ਡਿਮਾਂਡ ਕਹਿੰਦੇ ਹਾਂ, ਠੀਕ ਹੈ। ਇਹ ਤੁਹਾਨੂੰ ਪਤਾ ਹੀ ਹੋਵੇਗਾ ਬਹੁਤ ਸਾਰੇ ਲੋਕਾਂ ਨੂੰ। ਤੇ ਜਿਸ ਜਗ੍ਹਾ ਤੋਂ ਸੈਲਿੰਗ ਆਈ ਹੋਵੇ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਸਪਲਾਈ, ਠੀਕ ਹੈ। ਡਿਮਾਂਡ ਐਂਡ ਸਪਲਾਈ, ਉਸ ਨੂੰ ਆਪਾਂ ਇੱਕ ਜ਼ੋਨ ਕਹਿ ਦਿੰਦੇ ਹਾਂ। ਹੁਣ ਇਸ ਨੂੰ ਮਾਰਕ ਕਿਵੇਂ ਕਰਨਾ ਹੈ ਤੇ ਕਿਹੜੇ ਹਾਈ ਪ੍ਰੋਬੇਬਿਲਿਟੀ ਹੁੰਦੇ ਆ ਤੇ ਕਿਹੜੇ ਲੋ ਪ੍ਰੋਬੇਬਿਲਿਟੀ ਹੁੰਦੇ ਆ, ਇਹ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਆਪਾਂ ਡੇ ਟਾਈਮ ਫਰੇਮ ਤੇ ਚਾਰਟ ਓਪਨ ਕੀਤਾ ਹੋਇਆ ਹੈ। ਪਹਿਲਾਂ ਆਪਾਂ ਗੱਲ ਕਰਾਂਗੇ ਡਿਮਾਂਡ ਜ਼ੋਨ ਦੀ। ਡਿਮਾਂਡ ਜ਼ੋਨ ਜਿਸ ਨੂੰ ਆਪਾਂ ਮਾਰਕ ਕਰਦੇ ਹਾਂ, ਅਸਲ ਦੇ ਵਿੱਚ ਉਹ ਕੀ ਹੁੰਦਾ ਹੈ, ਜਿਵੇਂ ਕਿ ਪ੍ਰਾਈਜ਼ ਤਾਂ ਤੁਸੀਂ ਸਮਝਿਆ ਕਿ ਕਿਵੇਂ ਚੱਲਦਾ ਹੈ ਪਿਛਲੀਆਂ ਵੀਡੀਓ ਦੇ ਵਿੱਚ ਆਪਣੀਆਂ ਦੇ। ਤੇ ਪ੍ਰਾਈਜ਼ ਨੂੰ ਜਦੋਂ ਆਪਾਂ ਵੇਖਦੇ ਹਾਂ ਤਾਂ ਆਪਾਂ ਇਹ ਦੇਖਦੇ ਹਾਂ ਕਿ ਜਿਵੇਂ ਪ੍ਰਾਈਸ ਮੰਨ ਲਓ ਕਿ ਇਸ ਤਰ੍ਹਾਂ ਥੱਲੇ ਆ ਰਿਹਾ ਹੈ, ਪਹਿਲਾਂ ਆਪਾਂ ਇਸ ਤਰ੍ਹਾਂ ਸਮਝਾਂਗੇ, ਫਿਰ ਆਪਾਂ ਚਾਰਟ 'ਤੇ ਵੀ ਦੇਖਾਂਗੇ। ਅਤੇ ਉਸ ਤੋਂ ਬਾਅਦ ਆ ਪ੍ਰਾਈਸ ਉੱਤੇ ਜਾਣਾ ਸ਼ੁਰੂ ਕਰ ਦਿੱਤਾ, ਠੀਕ ਹੈ। ਕਲੀਅਰ ਹੋ ਗਿਆ ਇੱਥੋਂ ਤੱਕ। ਪ੍ਰਾਈਜ਼ ਇੱਥੋਂ ਮਤਲਬ ਕਿ ਸਵਿੰਗ ਹਾਈ ਬਣਾ ਬਣਾ ਕੇ, ਨਵਾਂ ਲੋ ਬਣਾ ਬਣਾ ਕੇ ਥੱਲੇ ਆ ਰਿਹਾ ਸੀ। ਇਸ ਤੋਂ ਬਾਅਦ ਆ ਪ੍ਰਾਈਜ਼ ਨੇ ਉੱਤੇ ਜਾਣਾ ਸ਼ੁਰੂ ਕਰ ਦਿੱਤਾ ਅਤੇ ਜੋ ਵੀ ਇਸ ਜਗ੍ਹਾ 'ਤੇ ਸੈਲਿੰਗ ਆਈ ਹੋਵੇਗੀ, ਲਾਸਟ ਸੈਲਿੰਗ, ਠੀਕ ਹੈ, ਬਾਇੰਗ ਤੋਂ ਪਹਿਲਾਂ ਜੋ ਲਾਸਟ ਸੈਲਿੰਗ ਆਈ ਹੋਵੇਗੀ, ਜਦੋਂ ਬਾਇੰਗ ਸਟਾਰਟ ਹੋ ਗਈ ਸੀ ਉਸ ਤੋਂ ਪਹਿਲਾਂ ਜੋ ਲਾਸਟ ਸੈਲਿੰਗ ਆਈ ਹੋਵੇਗੀ, ਇਹ ਆਪਣੇ ਲਈ ਡਿਮਾਂਡ ਜ਼ੋਨ ਹੁੰਦਾ ਹੈ, ਠੀਕ ਹੈ। ਚਾਰਟ 'ਤੇ ਕਿਵੇਂ ਮਾਰਕ ਕਰਾਂਗੇ ਉਹ ਵੀ ਮੈਂ ਦੱਸਾਂਗਾ। ਇਸ ਤੋਂ ਇਲਾਵਾ ਜੇ ਆਪਾਂ ਸਪਲਾਈ ਜ਼ੋਨ ਦੀ ਗੱਲ ਕਰੀਏ ਤਾਂ ਉਹ ਕੀ ਹੋਵੇਗਾ? ਉਹ ਇਸ ਦਾ ਉਲਟਾ ਹੋਵੇਗਾ। ਜਿਵੇਂ ਮੰਨ ਲਓ ਕਿ ਇੱਥੇ ਆਪਾਂ ਦੁਬਾਰਾ ਇੱਕ ਵਾਰੀ ਦੇਖਦੇ ਹਾਂ, ਜਿਵੇਂ ਮੰਨ ਲਓ ਕਿ ਪ੍ਰਾਈਸ ਇਸ ਤਰ੍ਹਾਂ ਉੱਤੇ ਨੂੰ ਚੱਲ ਰਿਹਾ ਹੈ, ਠੀਕ ਹੈ, ਉਸ ਤੋਂ ਬਾਅਦ ਥੱਲੇ ਆਉਣਾ ਉਸਨੇ ਸਟਾਰਟ ਕਰ ਦਿੱਤਾ ਅਤੇ ਜੋ ਵੀ ਲਾਸਟ ਬਾਇੰਗ ਹੋਵੇਗੀ ਸੈਲਿੰਗ ਤੋਂ ਪਹਿਲਾਂ, ਜੋ ਆਹ ਲਾਸਟ ਬਾਇੰਗ ਹੋਵੇਗੀ, ਇਸ ਨੂੰ ਆਪਾਂ ਸਪਲਾਈ ਜ਼ੋਨ ਮਾਰਕ ਕਰਦੇ ਹਾਂ, ਠੀਕ ਹੈ। ਹੁਣ ਇਸ ਪੂਰੇ ਮੂਵ ਨੂੰ ਆਪਾਂ ਨਹੀਂ ਮਾਰਕ ਕਰਨਾ, ਇਹ ਚੀਜ਼ ਸਮਝਣੀ ਹੈ ਤੁਸੀਂ, ਕੈਂਡਲਾਂ ਦੇ ਵਿੱਚ ਕਿਵੇਂ ਕਰਨਾ ਆ ਅਤੇ ਕਿੰਨੇ ਕੈਂਡਲ ਆਪਾਂ ਕਰਨੇ ਆ, ਇੱਕ ਕਰਨਾ, ਦੋ ਕਰਨਾ, ਕਿੰਨੇ ਕਰਨੇ ਆ, ਉਹ ਆਪਾਂ ਦੇਖਾਂਗੇ ਚਾਰਟ 'ਤੇ। ਇਹ ਨਾ ਸਮਝ ਲਓ ਕਿ ਆਪਾਂ ਮਾਰਕ ਕਿਸ ਜਗ੍ਹਾ 'ਤੇ ਕਰਦੇ ਹਾਂ। ਆਪਾਂ ਇਹ ਦੇਖਣਾ ਹੈ ਕਿ ਡਾਊਨ ਟ੍ਰੈਂਡ ਤੋਂ ਜਦੋਂ ਅਪ ਟ੍ਰੈਂਡ ਹੋਇਆ, ਜੋ ਲਾਸਟ ਸੈਲਿੰਗ ਆਈ ਸੀ ਬਾਇੰਗ ਤੋਂ ਪਹਿਲਾਂ, ਉਹ ਆਪਣੇ ਲਈ ਡਿਮਾਂਡ ਜ਼ੋਨ ਹੋਵੇਗਾ ਅਤੇ ਅਪ ਟ੍ਰੈਂਡ ਤੋਂ ਜਦੋਂ ਡਾਊਨ ਟ੍ਰੈਂਡ ਹੋਇਆ, ਜੋ ਲਾਸਟ ਬਾਇੰਗ ਆਈ ਸੀ ਥੱਲੇ ਆਉਣ ਤੋਂ ਪਹਿਲਾਂ ਪ੍ਰਾਈਜ਼, ਉਹ ਆਪਣੇ ਲਈ ਕੀ ਹੋਵੇਗਾ? ਸਪਲਾਈ ਜ਼ੋਨ ਹੋਵੇਗਾ। ਹੁਣ ਆਪਾਂ ਇਸ ਨੂੰ ਚਾਰਟ 'ਤੇ ਮਾਰਕ ਕਰਾਂਗੇ, ਠੀਕ ਹੈ। ਅਤੇ ਇਹਦੇ ਵਿੱਚ ਤੁਸੀਂ ਇਹ ਵੀ ਧਿਆਨ ਦੇਣਾ ਆ ਕਿ ਜਿਸ ਵੀ ਜਗ੍ਹਾ ਤੋਂ ਪ੍ਰਾਈਜ਼ ਤੇਜ਼ੀ ਨਾਲ ਉੱਤੇ ਥੋੜ੍ਹਾ ਜਿਹਾ ਗਿਆ ਹੋਵੇ, ਉਸ ਨੂੰ ਆਪਾਂ ਹਾਈ ਪ੍ਰੋਬੇਬਿਲਿਟੀ ਕਵਾਂਗੇ, ਠੀਕ ਹੈ। ਜੇ ਪ੍ਰਾਈਜ਼ ਸਹਿਜੇ ਗਿਆ ਆ ਤਾਂ ਲੋ ਪ੍ਰੋਬੇਬਿਲਿਟੀ ਹੋਵੇਗਾ। ਇਹ ਤੁਹਾਡਾ ਮਤਲਬ ਕਿ ਇੱਕ ਤਾਂ ਆਪਾਂ ਹੁਣ ਦੇਖ ਲਿਆ ਕਿ ਇੱਥੇ ਬਣੇਗਾ ਜਿੱਥੋਂ ਕਿ ਟੌਪ ਤੋਂ ਜਾਂ ਬਾਟਮ ਤੋਂ ਟ੍ਰੈਂਡ ਚੇਂਜ ਹੋਇਆ, ਤੇ ਜੋ ਟ੍ਰੈਂਡ ਵਿੱਚ ਚੱਲ ਰਿਹਾ ਹੈ, ਠੀਕ ਹੈ। ਹੁਣ ਇਹ ਥੋੜ੍ਹਾ ਜਿਹਾ ਇੱਥੇ ਸਮਝਿਓ ਮੇਰੀ ਗੱਲ, ਜੋ ਕਿ ਟ੍ਰੈਂਡ ਦੇ ਵਿੱਚ ਟ੍ਰੈਂਡ ਹੁੰਦੇ ਆ, ਪਹਿਲਾਂ ਆਪਾਂ ਵੀਡੀਓ ਪਾ ਕੇ ਤੁਹਾਨੂੰ ਦੱਸਿਆ ਸੀ ਜਿਸ ਤਰ੍ਹਾਂ ਕਿ ਉੱਥੇ ਵੀ ਇਹ ਹੋਵੇਗਾ, ਇਹ ਚੀਜ਼ ਨੂੰ ਤੁਸੀਂ ਸਮਝਣਾ ਆ, ਉੱਥੇ ਵੀ ਇਹ ਹੋਵੇਗਾ। ਜਿਵੇਂ ਮੰਨ ਲਓ ਕਿ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਕੰਟੀਨਿਊ ਦੇ ਵਿੱਚ ਜੋ ਕਿ ਟ੍ਰੈਂਡ ਅਪ ਸਾਈਡ ਨੂੰ ਚੱਲ ਰਿਹਾ, ਉਹਦੇ ਵਿੱਚ ਵੀ ਇਹ ਬਣੇਗਾ। ਜਿਵੇਂ ਕਿ ਜਦੋਂ ਟ੍ਰੈਂਡ ਰਿਵਰਸ ਹੋਇਆ ਉਹ ਤਾਂ ਆਪਾਂ ਸਮਝ ਲਿਆ। ਹੁਣ ਦੇਖੋ ਕਿ ਮੰਨ ਲਓ ਕਿ ਟ੍ਰੈਂਡ ਉੱਤੇ ਨੂੰ ਚੱਲ ਰਿਹਾ, ਤਾਂ ਇਹਦੇ ਵਿੱਚ ਵੀ ਤਾਂ ਆ ਸੈਲਿੰਗ ਆ ਹੀ ਰਹੀ ਹੈ ਨਾ, ਆ ਜੋ ਥੱਲੇ ਨੂੰ ਲੈਗ ਆ ਰਹੀ ਹੈ ਸੈਲਿੰਗ ਹੀ ਹੈ, ਤੇ ਇਹਦੇ ਵਿੱਚ ਵੀ ਡਿਮਾਂਡ ਜ਼ੋਨ ਹੋਵੇਗਾ, ਠੀਕ ਹੈ। ਇਹ ਚੀਜ਼ ਤੁਸੀਂ ਸਮਝਣੀ ਹੈ। ਇਹਦੇ ਵਿੱਚ ਵੀ ਡਿਮਾਂਡ ਜ਼ੋਨ ਹੋਵੇਗਾ ਤੇ ਇਹ ਸੈਕੰਡਰੀ ਡਿਮਾਂਡ ਜ਼ੋਨ ਹੁੰਦਾ ਆ ਤੇ ਉਹ ਪ੍ਰਾਇਮਰੀ ਡਿਮਾਂਡ ਜ਼ੋਨ ਹੁੰਦਾ ਜਿੱਥੋਂ ਪਹਿਲੀ ਵਾਰ ਟ੍ਰੈਂਡ ਬਦਲਿਆ। ਇਹ ਆਪਾਂ ਕੰਟੀਨਿਊ ਟ੍ਰੈਂਡ ਦੇ ਵਿੱਚ ਕਰ ਰਹੇ ਹਾਂ, ਜਿਸ ਨੂੰ ਆਪਾਂ ਕਹਿੰਦੇ ਹਾਂ ਨਾ ਕਿ ਬਾਏ ਦਾ ਡਿਪ ਕਰਾਂਗੇ, ਡਿਪ ਆ ਕੇ ਬਾਇੰਗ ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਆਉਂਦੀ ਹੈ, ਜਾਂ ਤੁਸੀਂ ਇਸ ਦੇ ਵਿੱਚੋਂ ਸਮਝ ਲਿਓ ਜਾਂ ਸਿੰਗਲ ਆਰਡਰ ਏਰੀਆ ਹੋ ਗਿਆ, ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਆਉਂਦੀ ਹੈ, ਠੀਕ ਹੈ। ਕੋਈ ਵੀ ਜਿਹੜਾ ਨੈਕਸਟ ਲੋ ਬਣਦਾ ਇਸ ਤਰ੍ਹਾਂ ਉਹ ਹਵਾ ਦੇ ਵਿੱਚ ਨਹੀਂ ਬਣਦਾ, ਉਹਦਾ ਕਾਰਨ ਇਹੀ ਹੁੰਦੇ ਆ, ਠੀਕ ਹੈ। ਇਹ ਚੀਜ਼ ਤੁਸੀਂ ਸਮਝ ਲਈ, ਮਤਲਬ ਕਿ ਜੋ ਚੱਲਦੇ ਟ੍ਰੈਂਡ ਦੇ ਵਿੱਚ ਬਣੇਗਾ ਉਹ ਸੈਕੰਡਰੀ ਹੋਵੇਗਾ, ਠੀਕ ਹੈ, ਤੇ ਜੋ ਜਿੱਥੋਂ ਟ੍ਰੈਂਡ ਸ਼ਿਫਟ ਹੋਇਆ ਆ ਉਹ ਪ੍ਰਾਇਮਰੀ ਹੋਵੇਗਾ। ਇਸੇ ਤਰ੍ਹਾਂ ਹੀ ਡਾਊਨ ਸਾਈਡ ਨੂੰ ਜੋ ਚੱਲਦੇ ਟ੍ਰੈਂਡ ਦੇ ਵਿੱਚ ਬਣੇਗਾ, ਜੋ ਚੱਲਦੇ ਟ੍ਰੈਂਡ ਦੇ ਵਿੱਚ ਬਣੇਗਾ, ਇਸ ਜਗ੍ਹਾ ਤੇ ਬਣੇਗਾ, ਉਹ ਸੈਕੰਡਰੀ ਹੋਵੇਗਾ, ਤੇ ਜਦੋਂ ਟ੍ਰੈਂਡ ਸ਼ਿਫਟ ਹੋਇਆ ਸੀ ਪਹਿਲੀ ਵਾਰੀ ਉੱਤੋਂ, ਮਤਲਬ ਕਿ ਪਹਿਲਾਂ ਉੱਤੇ ਨੂੰ ਜਾ ਰਿਹਾ ਸੀ, ਤੇ ਉਹ ਪ੍ਰਾਇਮਰੀ ਹੋਵੇਗਾ। ਇੰਨੀਆਂ ਚੀਜ਼ਾਂ ਤੁਸੀਂ ਸਮਝ ਲਿਆ, ਕਿਉਂਕਿ ਟ੍ਰੈਂਡ ਦੇ ਵਿੱਚ ਟ੍ਰੈਂਡ ਹੁੰਦੇ ਆ, ਇਹ ਤੁਸੀਂ ਪਹਿਲਾਂ ਸਮਝਿਆ ਹੋਇਆ ਆ ਪਿਛਲੀਆਂ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਇਸ ਨੂੰ ਮਾਰਕ ਕਰਾਂਗੇ ਚਾਰਟ ਦੇ ਉੱਤੇ ਤੇ ਫਿਰ ਆਪਾਂ ਦੇਖਾਂਗੇ ਕਿ ਹੁਣ ਸੈਕੰਡਰੀ ਜਿਹੜਾ ਹੋਵੇਗਾ ਉਹ ਥੋੜ੍ਹਾ ਜਿਹਾ ਆਪਾਂ ਉਸਨੂੰ ਜਦੋਂ ਆਪਾਂ ਮੰਨ ਲਓ ਕਿ ਕੋਈ ਟ੍ਰੈਂਡ ਚੱਲ ਰਿਹਾ ਤੇ ਉਹਦੇ ਵਿੱਚ ਟ੍ਰੇਡ ਕਰਨ 'ਤੇ ਉਹ ਕੰਮ ਆਵੇਗਾ, ਤੇ ਜਿਹੜਾ ਆਪਣਾ ਪ੍ਰਾਇਮਰੀ ਹੈ ਉਹ ਤਾਂ ਜਦੋਂ ਟ੍ਰੈਂਡ ਸ਼ਿਫਟ ਹੋਵੇਗਾ ਉਦੋਂ ਕੰਮ ਆਵੇਗਾ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਨੈਕਸਟ ਜਿਹੜੀਆਂ ਵੀਡੀਓ ਹੋਣਗੀਆਂ ਉਹਦੇ ਵਿੱਚ ਤੁਹਾਨੂੰ ਫੇਕ ਬ੍ਰੇਕ ਆਊਟ ਜਾਂ ਬ੍ਰੇਕ ਡਾਊਨ ਬਾਰੇ ਦੱਸਾਂਗੇ, ਜਿਹਦੇ ਨਾਲ ਕਿ ਇਹ ਜਿਹੜਾ ਕਨਸੈਪਟ ਹੋਵੇਗਾ ਹੋਰ ਮਤਲਬ ਕਿ ਮਜ਼ਬੂਤੀ ਨਾਲ ਤੁਸੀਂ ਇਸ 'ਤੇ ਟ੍ਰੇਡ ਪਲਾਨ ਕਰ ਸਕੋਗੇ, ਠੀਕ ਹੈ। ਇਹ ਚੀਜ਼ ਨੂੰ ਤੁਸੀਂ ਸਮਝਣਾ ਹੈ। ਹੁਣ ਆਪਾਂ ਇਹ ਦੇਖਣਾ ਆ ਕਿ ਇਸ ਨੂੰ ਆਪਾਂ ਮਾਰਕ ਕਿਵੇਂ ਕਰਨਾ ਹੈ। ਮਾਰਕ ਇਸ ਨੂੰ ਆਪਾਂ ਇਵੇਂ ਕਰਨਾ ਹੈ, ਡਿਮਾਂਡ ਜ਼ੋਨ ਨੂੰ, ਇਹ ਇੱਕ ਕੈਂਡਲ ਦਾ ਵੀ ਹੋ ਸਕਦਾ ਹੈ ਤੇ ਇੱਕ ਤੋਂ ਵੱਧ ਕੈਂਡਲ ਦਾ ਵੀ ਹੋ ਸਕਦਾ ਹੈ, 5 ਕੈਂਡਲਾਂ ਤੱਕ ਵੀ ਹੋ ਸਕਦਾ ਹੈ, ਠੀਕ ਹੈ। ਇਹ ਚੀਜ਼ ਤੁਸੀਂ ਸਮਝਣੀ ਆ। ਇੱਕ ਕੈਂਡਲ ਦਾ ਵੀ ਹੋ ਸਕਦਾ ਹੈ, ਇੱਕ ਤੋਂ ਵੱਧ ਕੈਂਡਲ ਵੀ ਹੋ ਸਕਦਾ, ਤੇ ਮੈਕਸੀਮਮ ਆਪਾਂ 5 ਕੈਂਡਲ ਤੱਕ ਮੰਨ ਕੇ ਚੱਲਦੇ ਹਾਂ। ਹੁਣ ਕੁਝ ਲੋਕ ਇੱਥੇ ਕਮੈਂਟ ਵੀ ਕਰ ਸਕਦੇ ਆ ਕਿ ਤੁਸੀਂ ਗਲਤ ਦੱਸ ਰਹੇ ਹੋ, ਠੀਕ ਹੈ। ਤੁਹਾਨੂੰ ਜੇ ਲੱਗ ਰਿਹਾ ਮੈਂ ਗਲਤ ਦੱਸ ਰਿਹਾ ਤਾਂ ਤੁਸੀਂ ਮਤਲਬ ਕਿ ਵੀਡੀਓ ਨਾ ਦੇਖੋ, ਠੀਕ ਹੈ। ਆਪਾਂ ਜੋ ਵੀ ਮੈਨੂੰ ਸਮਝਿਆ ਮੈਂ ਉਹਦੇ ਹਿਸਾਬ ਨਾਲ ਦੱਸ ਰਿਹਾ, ਬਾਕੀ ਤੁਸੀਂ ਬੈਕ ਟੈਸਟ ਕਰਕੇ ਦੇਖ ਸਕਦੇ ਜੋ। ਆਪਾਂ ਕਿਸੇ ਨੂੰ ਵੀ ਇਹ ਨਹੀਂ ਕਹਿੰਦੇ ਕਿ ਤੁਸੀਂ ਮੈਨੂੰ ਫੋਲੋ ਕਰੋ, ਠੀਕ ਹੈ। ਤੇ ਇਹ ਆਪਾਂ ਮਾਰਕ ਕਿਵੇਂ ਕਰਨਾ ਆ, ਜਿਵੇਂ ਮੰਨ ਲਓ ਕਿ ਇਹ ਦੇਖੋ, ਮੰਨ ਲਓ ਪ੍ਰਾਈਜ਼ ਇੱਥੋਂ ਥੱਲੇ ਜਾ ਰਿਹਾ ਸੀ, ਠੀਕ ਹੈ, ਉਸ ਤੋਂ ਬਾਅਦ ਆ ਪ੍ਰਾਈਜ਼ ਉੱਤੇ ਗਿਆ। ਇਹ ਕੀ ਹੋਈ ਆਪਣੀ ਲਾਸਟ ਸੈਲਿੰਗ ਬਾਇੰਗ ਤੋਂ ਪਹਿਲਾਂ, ਇਹੀ ਬਣੀ ਨਾ ਲਾਸਟ ਸੈਲਿੰਗ, ਠੀਕ ਹੈ। ਤੇ ਇੱਥੋਂ ਟ੍ਰੈਂਡ ਸ਼ਿਫਟ ਹੋਇਆ ਸੀ ਮੰਨ ਸਕਦੇ ਹਾਂ ਆਪਾਂ, ਠੀਕ ਹੈ। ਇਹ ਆਪਣੀ ਕੀ ਬਣੀ ਲਾਸਟ ਸੈਲਿੰਗ ਬਾਇੰਗ ਤੋਂ ਪਹਿਲਾਂ ਇਸ ਨੂੰ ਆਪਾਂ ਮਾਰਕ ਕਰਨਾ ਹੈ। ਤੇ ਜਿਹੜਾ ਡਿਮਾਂਡ ਜ਼ੋਨ ਹੋਵੇਗਾ, ਉਸ ਨੂੰ ਤੁਸੀਂ ਮਾਰਕ ਕਿਹੜੇ ਰੰਗ ਦੇ ਕੈਂਡਲਾਂ ਨੂੰ ਕਰਨਾ ਆ, ਇਹ ਚੀਜ਼ ਨੂੰ ਸਮਝੋ। ਆਪਾਂ ਹੁਣ ਇੱਕ ਵੀਡੀਓ ਦੇ ਵਿੱਚ ਇਹ ਵੀ ਸਮਝਿਆ ਸੀ ਕਿ ਕਲਰ ਮੈਟਰ ਨਹੀਂ ਕਰਦੇ, ਕਲਰ ਤੁਸੀਂ ਇਸ ਨੂੰ ਮਾਰਕ ਕਰਨਾ ਤੁਹਾਨੂੰ ਸਿਖਾਵਾਂਗੇ। ਆਪਾਂ ਇਹ ਦੇਖਣਾ ਆ ਕਿ ਜੋ ਲਾਸਟ ਸੈਲਿੰਗ ਆਈ ਆ, ਉਹਦੇ ਵਿੱਚ ਜੋ ਲਾਸਟ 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 ਸ਼ਬਦ ਜਿਹੜਾ, ਇਹ ਤੁਸੀਂ ਧਿਆਨ ਨਾਲ ਸੁਣਨਾ ਹੈ ਕਿ ਲਾਸਟ ਜੋ ਰੈੱਡ ਕੈਂਡਲ ਬਣੇ ਹੋਣਗੇ, ਉਹ ਆਪਣੇ ਲਈ ਕੀ ਹੋਣਗੇ? ਉਹ ਆਪਣੇ ਲਈ ਹੋਣਗੇ ਡਿਮਾਂਡ ਜ਼ੋਨ, ਠੀਕ ਹੈ। ਲਾਸਟ ਜੋ ਰੈੱਡ ਕੈਂਡਲ ਬਣੇ ਹੋਣਗੇ, ਉਹ ਆਪਣੇ ਲਈ ਡਿਮਾਂਡ ਜ਼ੋਨ ਹੋਣ। ਗ੍ਰੀਨ ਕੈਂਡਲ ਇਹਦੇ ਵਿੱਚ ਮਾਰਕ ਨਹੀਂ ਕੀਤਾ ਜਾਵੇਗਾ। ਆਪਾਂ ਇਹ ਦੇਖਣਾ ਹੈ ਕਿ ਲਾਸਟ ਜੋ ਰੈੱਡ ਕੈਂਡਲ ਬਣੇ ਆ, ਉਹਨਾਂ ਨੂੰ ਆਪਾਂ ਮਾਰਕ ਕਰਨਾ ਹੈ ਡਿਮਾਂਡ ਜ਼ੋਨ, ਠੀਕ ਹੈ ਜੀ। ਤੇ ਇਹਦੇ ਵਿੱਚ ਕੋਈ ਵੀ ਗ੍ਰੀਨ ਕੈਂਡਲ ਨਹੀਂ ਹੋਣਾ ਚਾਹੀਦਾ। ਜੇ ਮੰਨ ਲਓ ਕਿ ਆਹ ਗ੍ਰੀਨ ਕੈਂਡਲ ਹੈ ਤੇ ਉਸ ਤੋਂ ਥੱਲੇ ਜੋ ਰੈੱਡ ਹੋਣਗੇ, ਉਹੀ ਮਾਰਕ ਕੀਤੇ ਜਾਣਗੇ। ਇਹ ਇੱਕ ਕੈਂਡਲ ਵੀ ਹੋ ਸਕਦਾ, ਇੱਕ ਤੋਂ ਵੱਧ ਵੀ। ਮੈਕਸੀਮਮ ਆਪਾਂ 5 ਕੈਂਡਲਾਂ ਤੱਕ ਲੈ ਕੇ ਚੱਲਦੇ ਹਾਂ ਕਿਸੇ ਵੀ ਟਾਈਮ ਫਰੇਮ ਤੇ, ਠੀਕ ਹੈ। ਕਿਸੇ ਵੀ ਟਾਈਮ ਫਰੇਮ ਤੇ ਆਪਾਂ ਇੰਨੇ ਹੀ ਮਾਰਕ ਮੈਕਸੀਮਮ ਕਰਨੇ ਆ। ਮਿਨੀਮਮ ਤਾਂ ਇੱਕ ਹੀ ਹੋਵੇਗਾ, ਮੈਕਸੀਮਮ 5 ਲਾ ਸਕਦੇ ਜੋ ਤੁਸੀਂ, ਪਰ ਲਗਾਤਾਰ ਹੋਣੇ ਚਾਹੀਦੇ ਆ। ਇਹ ਚੀਜ਼ ਨੂੰ ਤੁਸੀਂ ਸਮਝਣਾ ਹੈ ਕਿ ਲਗਾਤਾਰ ਹੋਣੇ ਚਾਹੀਦੇ ਆ। ਵਿੱਚ ਜੇ ਕਿਤੇ ਵੀ ਗ੍ਰੀਨ ਕੈਂਡਲ ਆ ਗਿਆ ਤਾਂ ਤੁਸੀਂ ਉਸ ਤੋਂ ਥੱਲੇ ਮਾਰਕ ਕਰੋਗੇ, ਠੀਕ ਹੈ। ਹੁਣ ਆਪਾਂ ਇਸ ਨੂੰ ਮਾਰਕ ਕਰ ਲੈਂਦੇ ਹਾਂ, ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਵੇਂ ਮਾਰਕ ਕਰਦੇ ਹਾਂ, ਠੀਕ ਹੈ। ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਦੇਖੋ ਕਿ ਆਹ ਆਪਾਂ ਨੂੰ ਗ੍ਰੀਨ ਕੈਂਡਲ ਦਿਖਾਈ ਦੇ ਰਿਹਾ ਤੇ ਇਹ ਆਪਣੇ ਲਈ ਮਾਰਕ ਨਹੀਂ ਹੋਵੇਗਾ, ਆਹ ਕੈਂਡਲ ਤੋਂ ਸ਼ੁਰੂ ਹੋਵੇਗਾ, ਠੀਕ ਹੈ, ਤੇ ਇੱਥੋਂ ਤੱਕ, ਕਿਉਂਕਿ ਇੱਥੋਂ ਬਾਇੰਗ ਆ ਗਈ ਸੀ, ਠੀਕ ਹੈ। ਇਹ ਆਪਣੇ ਲਈ ਡਿਮਾਂਡ ਜ਼ੋਨ ਬਣ ਗਿਆ, ਠੀਕ ਹੈ। ਇਹ ਆਪਣੇ ਲਈ ਡਿਮਾਂਡ ਜ਼ੋਨ ਬਣ ਗਿਆ ਤੇ ਇਹਦਾ ਇਸਤੇਮਾਲ ਕੀ ਹੁੰਦਾ? ਦੁਬਾਰਾ ਮਾਰਕੀਟ ਜਦੋਂ ਵੀ ਇੱਥੋਂ ਆਉਂਦੀ ਹੈ ਤੇ ਇੱਥੋਂ ਬਾਇੰਗ ਆਉਂਦੀ ਹੈ, ਠੀਕ ਹੈ ਜੀ। ਦੁਬਾਰਾ ਮਾਰਕੀਟ ਜਦੋਂ ਵੀ ਇੱਥੇ ਆਉਂਦੀ ਹੈ ਤੇ ਇੱਥੋਂ ਬਾਇੰਗ ਆਉਂਦੀ ਆ ਮੈਕਸੀਮਮ ਟਾਈਮ। ਟ੍ਰੇਡ ਕਿਵੇਂ ਕਰਨੀ ਆ, ਉਹ ਵੀ ਸਿਖਾਵਾਂਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ। ਹੈਰਾਨ ਹੋ ਜਾਓਗੇ, ਭੁੱਲ ਜਾਓਗੇ YouTube ਤੇ ਕੋਈ ਬੰਦਾ ਇਹੋ ਜਿਹਾ ਆਇਆ ਸੀ ਜੋ ਤੁਹਾਨੂੰ ਇੰਨੀਆਂ ਬਰੀਕੀ ਨਾਲ ਚੀਜ਼ਾਂ ਸਿਖਾ ਰਿਹਾ ਹੈ। ਤੇ ਇਹ ਹੁੰਦਾ ਡਿਮਾਂਡ ਜ਼ੋਨ। ਇਹ ਤੁਸੀਂ ਬਹੁਤ ਸੁਣਿਆ ਹੋਵੇਗਾ, ਪਰ ਕਿਸੇ ਨੇ ਤੁਹਾਨੂੰ ਮਾਰਕ ਕਰਨਾ ਨਹੀਂ ਸਿਖਾਇਆ ਹੋਵੇਗਾ, ਠੀਕ ਹੈ। ਮੈਂ ਤੁਹਾਨੂੰ ਟ੍ਰੇਡ ਕਰਨੀ ਵੀ ਸਿਖਾਵਾਂਗਾ, ਹਾਈ ਪ੍ਰੋਬੇਬਿਲਿਟੀ ਸੈਟਅਪ ਵੀ ਦੱਸਾਂਗਾ, ਲੋ ਪ੍ਰੋਬੇਬਿਲਿਟੀ ਸੈਟਅਪ ਵੀ ਦੱਸਾਂਗਾ, ਠੀਕ ਹੈ ਜੀ। ਇਹ ਆਪਾਂ ਮਾਰਕ ਕਰ ਲਿਆ, ਠੀਕ ਹੈ। ਹੁਣ ਆਪਾਂ 5 ਕੈਂਡਲ ਕਿਉਂ ਮਤਲਬ ਕਿ ਮੰਨੇ ਆ, 5 ਤੋਂ ਵੱਧ ਕਿਉਂ ਨਹੀਂ ਆਪਾਂ ਗਿਣਨੇ, ਇਹ ਵੀ ਸਮਝ ਲਓ। ਕਿਉਂਕਿ ਹੁਣ ਦੇਖੋ, ਜੇ ਆਪਾਂ ਜ਼ਿਆਦਾ ਕੈਂਡਲ ਗਿਣਾਂਗੇ, ਜਿਵੇਂ ਮੰਨ ਲਓ ਕਿ ਇੱਥੇ ਦੇਖੋ ਕਿੰਨੇ ਕੈਂਡਲ ਰੈੱਡ ਬਣੇ, ਫਿਰ ਤਾਂ ਮਤਲਬ ਕਿ ਕੋਈ ਸਵਾਦ ਨਹੀਂ ਆਵੇਗਾ, ਨਾ ਹੀ ਟ੍ਰੇਡ ਕਰਨ ਦਾ ਆਵੇਗਾ ਤੇ ਨਾ ਹੀ ਸਮਝਣ ਦਾ ਆਵੇਗਾ। ਇਸ ਕਰਕੇ ਆਪਾਂ ਇਹਦੇ ਵਿੱਚ ਇੱਕ ਲਿਮਟ ਰੱਖੀ ਆ, ਠੀਕ ਹੈ। ਮੈਕਸੀਮਮ 5 ਕੈਂਡਲ ਆਪਾਂ ਮੰਨ ਸਕਦੇ ਹਾਂ, ਉਸ ਤੋਂ ਜ਼ਿਆਦਾ ਨਹੀਂ। ਕਈ ਵਾਰੀ ਕੀ ਹੁੰਦੇ ਆ ਕਿ 5 ਕੈਂਡਲ ਕਿਸ ਤਰ੍ਹਾਂ ਬਣਦੇ, ਜਿਵੇਂ ਦੇਖੋ ਕਿ ਆਹ ਕੈਂਡਲ ਅੱਧੇ ਅੱਧੇ ਪਿਛਲੇ ਕੈਂਡਲ ਦੇ ਵਿੱਚ ਵਿੱਚ ਹੀ ਬਣ ਰਹੇ ਆ ਤੇ ਉਸ ਤਰ੍ਹਾਂ ਬਣ ਜਾਂਦੇ ਆ, ਠੀਕ ਹੈ। ਹੁਣ ਇਸ ਚੀਜ਼ ਨੂੰ ਤੁਸੀਂ ਸਮਝਣਾ ਕਿਵੇਂ ਆ ਕਿ ਇਹ ਜਿਹੜਾ ਹੈ ਆਪਣਾ ਟ੍ਰੈਂਡ ਜਿੱਥੋਂ ਸ਼ਿਫਟ ਹੋਇਆ ਉਹ ਸੀ, ਠੀਕ ਹੈ। ਇਹ ਡਿਮਾਂਡ ਜ਼ੋਨ ਸੀ ਆਪਣਾ ਜਿਹੜਾ, ਇਹ ਟ੍ਰੈਂਡ ਜਿੱਥੋਂ ਸ਼ਿਫਟ ਹੋਇਆ ਉੱਥੋਂ ਸੀ। ਟ੍ਰੈਂਡ ਕਿਵੇਂ ਸ਼ਿਫਟ ਹੋਇਆ ਸਮਝ ਲਓ। ਪਹਿਲਾਂ ਕੀ ਟ੍ਰੈਂਡ ਚੱਲ ਰਿਹਾ ਸੀ ਆਪਣਾ?
ਇਸ ਤਰ੍ਹਾਂ ਸਮਝ ਲਿਆ ਨਾ ਕੀ ਚੱਲ ਰਿਹਾ ਸੀ? ਇੱਕ ਨਵਾਂ ਲੋ ਬਣਾ ਰਹੀ ਸੀ ਮਾਰਕੀਟ ਤੇ ਪਿਛਲੇ ਹਾਈ ਨੂੰ ਬ੍ਰੇਕ ਨਹੀਂ ਕਰ ਰਹੀ ਸੀ, ਠੀਕ ਹੈ। ਇੱਥੋਂ ਉਸਨੇ ਪਿਛਲੇ ਹਾਈ ਨੂੰ ਬ੍ਰੇਕ ਕੀਤਾ, ਠੀਕ ਹੈ, ਤੇ ਉਸ ਤੋਂ ਬਾਅਦ ਆ ਪ੍ਰਾਈਸ ਥੱਲੇ ਆ ਗਿਆ, ਠੀਕ ਹੈ, ਬਾਇੰਗ ਆਈ, ਇਹ ਆਪਣਾ ਬਣ ਗਿਆ ਡਿਮਾਂਡ ਜ਼ੋਨ। ਦੁਬਾਰਾ ਪ੍ਰਾਈਸ ਇੱਥੇ ਆਇਆ ਤਾਂ ਇੱਥੋਂ ਆ ਗਈ ਬਾਇੰਗ, ਸਮਝ ਲਿਆ? ਇੱਥੋਂ ਆ ਗਈ ਬਾਇੰਗ ਡਿਮਾਂਡ ਜ਼ੋਨ ਤੋਂ। ਆਪਾਂ ਵੇਖਦੇ ਹੁੰਦੇ ਹਾਂ ਨਾ ਕਈ ਵਾਰੀ ਪ੍ਰਾਈਸ ਪਹਿਲੀ ਵਾਰੀ ਆਇਆ, ਦੂਜੀ ਵਾਰੀ ਲੋ ਉਸ ਤੋਂ ਉੱਤੇ ਬਣਿਆ, ਤੀਜੀ ਵਾਰੀ ਲੋ ਉਸ ਤੋਂ ਉੱਤੇ ਬਣਿਆ, ਉਹ ਇਸੇ ਦਾ ਕਰਕੇ ਬਣਦਾ ਹੈ, ਠੀਕ ਹੈ। ਇਹ ਜੋ ਆਪਾਂ ਸਮਝਦੇ ਹੁੰਦੇ ਨਾ ਡਬਲ ਬਾਟਮ, ਟ੍ਰਿਪਲ ਬਾਟਮ ਜਾਂ ਡਬਲ ਟੌਪ, ਟ੍ਰਿਪਲ ਟੌਪ, ਉਹ ਕੀ ਬਣਾਉਂਦਾ ਹੈ? ਡਿਮਾਂਡ ਜ਼ੋਨ ਉਸ ਨੂੰ ਬਣਾਉਂਦਾ ਹੈ। ਇਹ ਸਿੱਖ ਕੇ ਤੁਹਾਨੂੰ ਇਹ ਪਤਾ ਚੱਲੇਗਾ ਕਿ ਪ੍ਰਾਈਸ ਦੇ ਵਿੱਚ ਆਹ ਚੀਜ਼ ਹੋ ਕਿਉਂ ਰਹੀ ਹੈ, ਠੀਕ ਹੈ। ਹੁਣ ਇਸ ਨੂੰ ਆਪਾਂ ਹਟਾਵਾਂਗੇ ਸਾਰਾ ਕੁਝ, ਇਹ ਸਮਝ ਲਿਆ। ਟ੍ਰੈਂਡ ਮਤਲਬ ਕਿ ਇੱਥੋਂ ਸ਼ਿਫਟ ਹੋਇਆ, ਇੱਥੇ ਇੱਕ ਆਪਣਾ ਫੇਕ ਬ੍ਰੇਕ ਡਾਊਨ ਵੀ ਹੋਇਆ ਸੀ, ਠੀਕ ਹੈ। ਜਦੋਂ ਵੀ ਫੇਕ ਬ੍ਰੇਕ ਡਾਊਨ ਹੋਵੇਗਾ ਉਦੋਂ ਜਿਹੜਾ ਪ੍ਰਾਈਸ ਥੱਲੇ ਜਦੋਂ ਆਵੇਗਾ ਤਾਂ ਜਿਹੜਾ ਡਿਮਾਂਡ ਜ਼ੋਨ ਹੋਵੇਗਾ ਉਹ ਹਾਈ ਪ੍ਰੋਬੇਬਿਲਿਟੀ ਹੋਵੇਗਾ, ਉੱਥੋਂ ਮਾਰਕੀਟ ਉੱਤੇ ਜਾਣ ਦੇ ਹਾਈ ਚਾਂਸ ਹੋਣਗੇ, ਠੀਕ ਹੈ। ਇਹ ਚੀਜ਼ ਨੂੰ ਤੁਸੀਂ ਸਮਝਣਾ ਆ। ਤੇ ਜੇ ਮੰਨ ਲਓ ਕਿ ਫੇਕ ਬ੍ਰੇਕ ਡਾਊਨ ਨਹੀਂ ਹੋਇਆ, ਪ੍ਰਾਈਸ ਉਸੇ ਤਰ੍ਹਾਂ ਹੀ ਉੱਤੇ ਚੱਲ ਰਿਹਾ ਹੈ, ਤੇ ਉਹ ਥੋੜ੍ਹਾ ਜਿਹਾ ਲੋ ਪ੍ਰੋਬੇਬਿਲਿਟੀ ਹੋਵੇਗਾ, ਪਰ ਮਾਰਕੀਟ ਉੱਥੋਂ ਵੀ ਉੱਤੇ ਜਾ ਸਕਦੀ ਆ। ਹੁਣ ਇਸ ਨੂੰ ਹਟਾ ਕੇ ਥੋੜ੍ਹਾ ਜਿਹਾ ਇੱਕ ਪਿੱਛੇ ਵਾਲਾ ਵੀ ਆਪਾਂ ਮਾਰਕ ਕਰਾਂਗੇ, ਵੀਡੀਓ ਨੂੰ ਪੂਰਾ ਦੇਖ ਲਿਓ ਜ਼ਰੂਰ। ਹੁਣ ਜਦੋਂ ਪ੍ਰਾਈਸ ਇਸ ਤਰ੍ਹਾਂ ਥੱਲੇ ਆ ਰਿਹਾ ਸੀ ਤਾਂ ਇੱਥੇ ਵੀ ਇੱਕ ਲਾਸਟ ਆਪਣੀ ਹੋਵੇਗੀ ਸੈਲਿੰਗ, ਆ ਦੇਖ ਸਕਦੇ ਜੋ, ਇਹ ਆਪਣੇ ਲਈ ਇਹ ਵੀ ਡਿਮਾਂਡ ਜ਼ੋਨ ਸੀ, ਠੀਕ ਹੈ। ਆ ਵੀ ਆਪਣੇ ਲਈ ਡਿਮਾਂਡ ਜ਼ੋਨ ਸੀ। ਇੱਥੇ ਆਪਾਂ ਇੱਕ ਹੀ ਕੈਂਡਲ ਦਾ ਮਾਰਕ ਕਰਾਂਗੇ, ਠੀਕ ਹੈ, ਕਿਉਂਕਿ ਸਭ ਤੋਂ ਥੱਲੇ ਲੋ ਕੀ ਇਸ ਕੈਂਡਲ ਦਾ ਆ, ਰੈੱਡ ਕੈਂਡਲ ਦਾ। ਇਹ ਵੀ ਤੁਸੀਂ ਧਿਆਨ ਦੇਣਾ ਹੈ, ਠੀਕ ਹੈ। ਸਭ ਤੋਂ ਥੱਲੇ ਲੋ ਵੀ ਉਹਦਾ ਹੀ ਹੋਣਾ ਚਾਹੀਦਾ ਹੈ, ਰੈੱਡ ਕੈਂਡਲ ਦਾ ਸਭ ਤੋਂ ਥੱਲੇ ਲੋ ਆ, ਠੀਕ ਹੈ। ਮਤਲਬ ਕਿ ਗ੍ਰੀਨ ਕੈਂਡਲ ਦਾ ਵੀ ਜੇ ਲੋ ਹੋਵੇ ਤਾਂ ਕੋਈ ਚੱਕਰ ਨਹੀਂ, ਪਰ ਆਪਾਂ ਮਾਰਕ ਉਹ ਜੋ ਰੈੱਡ ਕੈਂਡਲ ਹੋਵੇਗਾ ਉਸ ਨੂੰ ਹੀ ਕਰਨਾ ਹੈ। ਇਹ ਵੀ ਆਪਣੇ ਲਈ, ਇਹ ਹਾਈ ਪ੍ਰੋਬੇਬਿਲਿਟੀ ਆਪਣੇ ਲਈ ਕੀ ਸੀ? ਡਿਮਾਂਡ ਜ਼ੋਨ ਸੀ। ਇਸੇ ਜਗ੍ਹਾ ਤੋਂ ਬਾਇੰਗ ਆਈ ਫਿਰ, ਠੀਕ ਹੈ। ਜਿਹੜੀ ਆ ਦੂਸਰੀ ਬਾਇੰਗ ਆਈ ਉਹ ਇਸ ਡਿਮਾਂਡ ਜ਼ੋਨ ਤੋਂ ਆਈ, ਠੀਕ ਹੈ। ਇਹ ਆ ਜਿਹੜਾ ਦੂਸਰਾ ਸੀ ਇਹ ਸੈਕੰਡਰੀ ਸੀ, ਕਿਉਂਕਿ ਇੱਥੋਂ ਆ ਟ੍ਰੈਂਡ ਪਹਿਲੀ ਵਾਰੀ ਸ਼ਿਫਟ ਹੋਇਆ ਸੀ ਨਾ, ਤੇ ਪਹਿਲੀ ਵਾਰੀ ਜੋ ਡਿਪ ਆਈ ਇੱਥੋਂ ਬਾਏ ਕੀਤਾ ਗਿਆ ਤੇ ਫਿਰ ਇਸ ਤੋਂ ਬਾਏ ਕੀਤਾ ਗਿਆ ਤੇ ਇਸ ਦੂਸਰੀ ਵਾਰੀ ਬਾਏ ਕੀਤਾ ਗਿਆ। ਆਹ ਸੈਕੰਡਰੀ ਸੀ ਜਿਹੜਾ ਦੂਜੀ ਨਾਲ ਆਪਾਂ ਮਾਰਕ ਕੀਤਾ, ਆਹ ਪ੍ਰਾਇਮਰੀ ਸੀ, ਠੀਕ ਹੈ। ਇੱਥੇ ਫਿਰ ਇੱਕ ਬ੍ਰੇਕ ਡਾਊਨ ਵੀ ਹੋਇਆ ਸੀ ਤਾਂ ਇਹ ਹਾਈ ਪ੍ਰੋਬੇਬਿਲਿਟੀ ਸੀ। ਤੇ ਇੱਥੋਂ ਦੇਖੋ ਕਿੰਨੀ ਤਕੜੀ ਬਾਇੰਗ ਆਈ ਤੇਜ਼ੀ ਨਾਲ, ਠੀਕ ਹੈ। ਹੁਣ ਆਹ ਤੇਜ਼ੀ ਨਾਲ ਬਾਇੰਗ ਆਈ ਤਾਂ ਆਹ ਵੀ ਜੋ ਆ ਇਹ ਵੀ ਆਪਣੇ ਲਈ ਡਿਮਾਂਡ ਜ਼ੋਨ ਬਣ ਗਿਆ, ਬਾਅਦ ਦੇ ਵਿੱਚ ਇੱਥੋਂ ਬਾਇੰਗ ਆਈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਮਾਰਕ ਕਰਦੇ। ਹੁਣ ਆਪਾਂ ਸਪਲਾਈ ਜ਼ੋਨ ਨੂੰ ਸਮਝਾਂਗੇ ਤੇ ਫਿਰ ਨਿੱਕੇ ਟਾਈਮ ਫਰੇਮ 'ਤੇ ਮਾਰਕ ਕਰਕੇ ਤੇ ਆਪਾਂ ਥੋੜ੍ਹਾ ਜਿਹਾ ਦੇਖਾਂਗੇ ਵੀ ਕਿ ਕਿੱਥੇ ਕਿੱਥੇ ਕੰਮ ਕਰਦੇ ਆ, ਕਿੱਥੇ ਨਹੀਂ। ਹੁਣ ਇੱਥੇ ਦੇਖੋ ਕਿ ਜੋ ਆਪਾਂ ਸਪਲਾਈ ਜ਼ੋਨ ਮਾਰਕ ਕਰਨਾ, ਇਹ ਗ੍ਰੀਨ ਕੈਂਡਲਾਂ ਦਾ ਹੋਵੇਗਾ, ਜਿਵੇਂ ਉਹ ਰੈੱਡ ਕੈਂਡਲਾਂ ਦਾ ਸੀ ਨਾ। ਇਹਦੇ ਵਿੱਚ ਇਹ ਸਮਝਣਾ ਤੁਸੀਂ ਕਿ ਇਹ ਸਪਲਾਈ ਜ਼ੋਨ ਹੋਵੇਗਾ ਜਿੱਥੋਂ ਮਾਰਕੀਟ ਥੱਲੇ ਆਉਂਦੀ ਆ, ਇਹ ਗ੍ਰੀਨ ਕੈਂਡਲਾਂ ਦਾ ਹੋਵੇਗਾ, ਤੇ ਜੋ ਡਿਮਾਂਡ ਜ਼ੋਨ ਸੀ ਉਹ ਰੈੱਡ ਕੈਂਡਲਾਂ ਦਾ ਹੋਵੇਗਾ ਜਿੱਥੋਂ ਮਾਰਕੀਟ ਉੱਤੇ ਆਉਂਦੀ ਆ। ਤੇ ਇਹ ਆਪਾਂ ਇੱਥੇ ਜੋ ਸਭ ਤੋਂ ਉੱਤੇ ਆ ਇਸ ਨੂੰ ਮਾਰਕ ਕਰ ਲਿਆ। ਦੇਖੋ ਆ ਜੋ ਕੈਂਡਲ ਆ, ਇਸ ਨੂੰ ਆਪਾਂ ਇੱਥੋਂ ਹੀ ਕੱਲ੍ਹ ਦੇਖੋ ਮਾਰਕੀਟ ਦੇ ਵਿੱਚ ਆਪਾਂ ਨੂੰ ਰਿਜੈਕਸ਼ਨ ਦੇਖਣ ਨੂੰ ਮਿਲਿਆ ਸੀ। ਇਹ ਆਪਣਾ ਕੀ ਸੀ? Supply zone. ਆਪਾਂ ਇੱਕ ਹੀ ਕੈਂਡਲ ਕਿਉਂ ਮਾਰਕ ਕੀਤਾ? ਕਿਉਂਕਿ ਪਿਛਲਾ ਕੈਂਡਲ ਰੈੱਡ ਸੀ। ਜੇ ਪਿਛਲਾ ਕੈਂਡਲ ਵੀ ਗ੍ਰੀਨ ਹੁੰਦਾ ਫਿਰ ਆਪਾਂ ਤਿੰਨੇ ਕੈਂਡਲ ਮਾਰਕ ਕਰਨੇ ਸੀ। ਇਸ ਚੀਜ਼ ਨੂੰ ਤੁਸੀਂ ਸਮਝੋ। ਹੁਣ ਇਹ ਜੋ ਬਣਿਆ ਇੱਥੇ, ਇਹ ਆਪਣੇ ਲਈ ਜੋ ਸੀ ਇਹ ਹਾਈ ਪ੍ਰੋਬੇਬਿਲਿਟੀ ਨਹੀਂ ਸੀ। ਕਿਉਂ ਨਹੀਂ ਸੀ? ਕਿਉਂਕਿ ਇੱਥੇ ਕੋਈ ਵੀ ਪਹਿਲਾਂ ਫੇਕ ਬ੍ਰੇਕਆਊਟ ਨਹੀਂ ਹੋਇਆ ਸੀ। ਆਹ ਜਿਹੜਾ ਹਾਈ ਸੀ ਇਹ ਪਿਛਲੇ ਆਲ ਟਾਈਮ ਹਾਈ ਤੋਂ ਥੱਲੇ ਸੀ। ਕੋਈ ਵੀ ਇਸਨੇ ਉੱਤੇ ਜਾ ਕੇ ਹੁਣ ਆਲ ਟਾਈਮ ਹਾਈ ਵਾਲਿਆਂ ਦੇ SL ਨਹੀਂ ਕੱਟੇ, ਤਾਂ ਕਰਕੇ ਇੱਥੋਂ ਪ੍ਰਾਈਸ ਥੱਲੇ ਜ਼ਰੂਰ ਗਿਆ ਸੀ। ਪਰ ਇਹ ਤੋਂ ਬਾਅਦ ਆ ਜੋ ਬਣਿਆ, ਹੁਣ ਵੀ ਪ੍ਰਾਈਸ ਨੇ ਇਹਦੇ ਵਿੱਚੋਂ ਰਿਜੈਕਸ਼ਨ ਲਿਆ, ਪਰ ਇਹ ਹਾਈ ਪ੍ਰੋਬੇਬਿਲਿਟੀ ਨਹੀਂ ਗਾ। ਇਹਦਾ ਮਤਲਬ ਇਹ ਨਹੀਂ ਕਿ ਪ੍ਰਾਈਸ ਇੱਥੋਂ ਥੱਲੇ ਨਹੀਂ ਜਾ ਸਕਦਾ, ਪਰ ਇਸ ਨੂੰ ਆਪਾਂ ਲੋ ਪ੍ਰੋਬੇਬਿਲਿਟੀ ਹੀ ਕਹਿੰਦੇ ਹਾਂ, ਕਿਉਂਕਿ ਇੱਥੇ ਮੰਨਿਆ ਜਾਂਦਾ ਆ ਕਿ ਜਿਹੜੇ ਵੱਡੇ ਪਲੇਅਰ ਆ ਉਹਨਾਂ ਨੇ ਜੋ ਕਿ ਪਿਛਲੇ ਜੋ ਸੈੱਲ ਕਰਕੇ ਬੈਠੇ ਹੋਣਗੇ ਜੋ ਵੀ ਪਲੇਅਰ, ਉਹਨਾਂ ਨੂੰ ਮਾਰਕੀਟ ਦੇ ਵਿੱਚੋਂ ਬਾਹਰ ਨਹੀਂ ਕੱਢਿਆ। ਇਸ ਕਰਕੇ ਇਸ ਨੂੰ ਆਪਾਂ ਲੋ ਪ੍ਰੋਬੇਬਿਲਿਟੀ ਕਹਿੰਦੇ ਹਾਂ। ਠੀਕ ਹੈ, ਹੁਣ ਪ੍ਰਾਈਸ ਨੇ ਇੱਥੋਂ ਰਿਜੈਕਸ਼ਨ ਜ਼ਰੂਰ ਲਿਆ ਇੱਕ, ਮਤਲਬ ਕਿ ਜੇ ਆਪਾਂ ਦੇਖਾਂਗੇ ਤਾਂ 26,000 ਤੋਂ ਅੱਜ ਦਾ ਜੋ ਲੋ ਲੱਗਿਆ ਉਹ ਲੱਗਿਆ 25,000 ਆਪਣਾ 740 ਦੇ ਆਸ-ਪਾਸ। ਠੀਕ ਹੈ, ਆਲਮੋਸਟ ਜੇ ਤੁਸੀਂ ਕਹੋਗੇ ਤਾਂ 260 ਪੁਆਇੰਟ ਦੇ ਆਸ-ਪਾਸ ਫਿਰ ਵੀ ਫਾਲ ਆਪਾਂ ਨੂੰ ਵੇਖਣ ਨੂੰ ਮਿਲ ਗਿਆ। ਕੰਮ ਹਰ ਇੱਕ ਕਰੇਗਾ, ਇਹ ਪਹਿਲਾਂ ਹੀ ਸਮਝਿਆ, ਪਰ ਜੋ ਹਾਈ ਪ੍ਰੋਬੇਬਿਲਿਟੀ ਹੋਵੇਗਾ ਉਹ ਜ਼ਿਆਦਾ ਕੰਮ ਕਰਨ ਦੇ ਉਹਦੇ ਚਾਂਸ ਹੋਣਗੇ ਤੇ ਦੂਸਰੇ ਦੇ ਘੱਟ ਹੋਣਗੇ। ਟ੍ਰੇਡ ਕਿਹੜੇ 'ਤੇ ਕਰਨੀ, ਕਿਹੜੇ 'ਤੇ ਨਹੀਂ ਕਰਨੀ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਾਂਗੇ। ਹੁਣ ਇਹ ਬਹੁਤ ਸਾਰੇ ਮਤਲਬ ਕਿ ਲੋਕਾਂ ਨੂੰ ਇੱਥੇ ਕਨਫਿਊਜ਼ਨ ਹੋਵੇਗਾ ਕਿ ਮੈਂ ਵੱਡੇ ਟਾਈਮ ਫਰੇਮ 'ਤੇ ਦੱਸ ਰਿਹਾ, ਇੱਥੇ ਟ੍ਰੇਡ ਨਹੀਂ ਹੋਵੇਗੀ, ਬਿਲਕੁਲ ਨਹੀਂ ਹੋਵੇਗੀ। ਪਰ ਜੇ ਵੱਡੇ ਟਾਈਮ ਫਰੇਮ 'ਤੇ ਮੰਨ ਲਓ ਕੋਈ ਸਪਲਾਈ ਜਾਂ ਡਿਮਾਂਡ ਜ਼ੋਨ ਹੈ ਤੇ ਉਸ ਨੂੰ ਵੇਖ ਕੇ ਤੁਸੀਂ ਛੋਟੇ ਟਾਈਮ ਫਰੇਮ 'ਤੇ ਆਪਣਾ ਵਿਊ ਤਾਂ ਬਦਲ ਸਕਦੇ ਹੋ ਨਾ। ਜੇ ਆਪਾਂ ਨੂੰ ਪਤਾ ਹੀ ਨਹੀਂ ਕਿ ਵੱਡੇ ਟਾਈਮ ਫਰੇਮ 'ਤੇ ਮਾਰਕੀਟ ਕਿਉਂ ਥੱਲੇ ਜਾਵੇਗੀ ਜਾਂ ਕਿਉਂ ਉੱਤੇ ਜਾਵੇਗੀ, ਤਾਂ ਆਪਾਂ ਛੋਟੇ ਟਾਈਮ ਫਰੇਮ 'ਤੇ ਟ੍ਰੇਡ ਕਿਵੇਂ ਕਰਾਂਗੇ? ਜਿਵੇਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਨਾ, ਵੱਡਾ ਟਾਈਮ ਫਰੇਮ ਕੀ ਆ? ਜੱਜ, ਤੇ ਛੋਟਾ ਟਾਈਮ ਫਰੇਮ ਵਕੀਲ। ਠੀਕ ਹੈ, ਤੇ ਜੋ ਜੱਜ ਕਹੇਗਾ ਉਹ ਹੋਣਾ ਆ। ਛੋਟੇ ਟਾਈਮ ਫਰੇਮ ਦੀ ਵੈਲਿਊ ਘੱਟ ਤੇ ਵੱਡੇ ਦੀ ਵੱਧ ਹੁੰਦੀ ਆ। ਟ੍ਰੇਡ ਆਪਾਂ ਛੋਟੇ ਟਾਈਮ ਫਰੇਮ 'ਤੇ ਕਰਦੇ ਹਾਂ, ਪਰ ਟ੍ਰੈਂਡ ਵੱਡੇ ਟਾਈਮ ਫਰੇਮ 'ਤੇ ਆਪਾਂ ਦੇਖਦੇ ਹਾਂ। ਠੀਕ ਹੈ, ਹੁਣ ਛੋਟੇ ਟਾਈਮ ਫਰੇਮ 'ਤੇ ਵੀ ਇਹ ਚੀਜ਼ਾਂ ਆਪਾਂ ਦੇਖਾਂਗੇ। ਚੱਲਦੇ ਹਾਂ ਵਾਪਸ ਛੋਟੇ ਟਾਈਮ ਫਰੇਮ 'ਤੇ। ਠੀਕ ਹੈ।
ਹੁਣ ਦੇਖੋ ਵੱਡੇ ਟਾਈਮ ਫਰੇਮ ਦੇ ਵਿੱਚ ਜਿਵੇਂ ਆਪਾਂ ਮਾਰਕ ਕਰਨਾ ਆ, ਮਾਫ ਕਰਨਾ, ਛੋਟੇ ਟਾਈਮ ਫਰੇਮ 'ਚ ਜਿਵੇਂ ਆਪਾਂ ਮਾਰਕ ਕਰਨਾ ਆ ਸਪਲਾਈ ਜ਼ੋਨ, ਤਾਂ ਉਹ ਕਿਵੇਂ ਆਪਾਂ ਮਾਰਕ ਕਰਾਂਗੇ, ਠੀਕ ਹੈ। ਇਹ ਚੀਜ਼ ਨੂੰ ਤੁਸੀਂ ਸਮਝੋ। ਹੁਣ ਦੇਖੋ ਕਿ ਜੋ ਲਾਸਟ ਇੱਥੇ ਆਪਾਂ 15 ਮਿੰਟ 'ਤੇ ਜੇ ਮਾਰਕ ਕਰਾਂਗੇ ਤਾਂ ਜੋ ਲਾਸਟ ਆਪਣੀ ਸੈਲਿੰਗ ਆਈ ਸੀ ਇਸ ਬਾਇੰਗ ਤੋਂ ਪਹਿਲਾਂ, ਤਾਂ ਉਹ ਕੀ ਸੀ? ਉਹ ਆ ਸੀ, ਆ ਜੋ ਆਪਣਾ ਰੈੱਡ ਕੈਂਡਲ ਸੀ। ਇਹ ਆਪਣੇ ਲਈ ਕੀ ਬਣ ਗਿਆ? ਸਪਲਾਈ, ਮਾਫ ਕਰਨਾ, ਡਿਮਾਂਡ ਜ਼ੋਨ, ਠੀਕ ਹੈ। ਅਜੇ ਮਾਰਕੀਟ ਨੇ ਇਸ ਨੂੰ ਟੱਚ ਨਹੀਂ ਕੀਤਾ, ਇਸ ਤੋਂ ਉੱਤੇ ਹੀ ਬਾਇੰਗ ਆ ਗਈ ਸੀ, ਠੀਕ ਹੈ। ਇਹ ਕੀ ਬਣ ਗਿਆ? ਡਿਮਾਂਡ ਜ਼ੋਨ, ਠੀਕ ਹੈ। ਇਸ ਤੋਂ ਉੱਤੇ ਆਪਾਂ ਇੱਕ ਹੋਰ ਜਗ੍ਹਾ ਤੇ ਦੇਖਾਂਗੇ, ਜਿਵੇਂ ਦੇਖੋਗੇ ਆ ਕੱਲ੍ਹ ਆ ਜਿਹੜਾ ਹੁਣ ਆਪਾਂ ਇੱਥੇ ਮਾਰਕ ਕਰਾਂਗੇ, ਇਹ ਕੰਟੀਨਿਊਸ਼ਨ ਦੇ ਵਿੱਚ ਮਾਰਕ ਹੋਵੇਗਾ, ਮਤਲਬ ਕਿ ਚੱਲਦੇ ਹੋਏ ਟ੍ਰੈਂਡ ਦੇ ਵਿੱਚ, ਜਿਸ ਨੂੰ ਆਪਾਂ ਸੈਕੰਡਰੀ ਕਹਿੰਦੇ ਆ। ਜਿਵੇਂ ਆਹ ਦੇਖੋ ਇਸ ਬਾਇੰਗ ਤੋਂ ਪਹਿਲਾਂ ਆਹ ਸੈਲਿੰਗ ਆਈ ਸੀ ਰੈੱਡ ਕੈਂਡਲ ਦੇ ਵਿੱਚ, ਇਸ ਨੂੰ ਆਪਾਂ ਮਾਰਕ ਕਰਾਂਗੇ, ਠੀਕ ਹੈ। ਤੇ ਇਹ ਦੇਖੋ ਦੁਬਾਰਾ ਇਹਦੇ ਵਿੱਚ ਆਇਆ ਤੇ ਇੱਥੋਂ ਬਾਇੰਗ ਆਪਾਂ ਨੂੰ ਵੇਖਣ ਨੂੰ ਮਿਲ ਗਈ, ਠੀਕ ਹੈ। ਇਸ ਤਰ੍ਹਾਂ ਆਪਾਂ ਮਾਰਕ ਕਰਦੇ ਹਾਂ। ਹੁਣ ਜਿਵੇਂ ਆਪਾਂ ਜਿਸ ਇੱਥੇ ਮਾਰਕ ਕਰਨਾ ਹੋਵੇ ਸਪਲਾਈ ਜ਼ੋਨ, ਤਾਂ ਆ ਆਪਣੇ ਲਈ ਸਪਲਾਈ ਜ਼ੋਨ ਹੋਵੇਗਾ, ਜੋ ਕਿ ਲਾਸਟ ਬਾਇੰਗ ਆਈ ਸੀ ਸੈਲਿੰਗ ਤੋਂ ਪਹਿਲਾਂ, ਤੇਜ਼ ਸੈਲਿੰਗ ਤੋਂ ਪਹਿਲਾਂ। ਅੱਜ ਇਸੇ ਨੂੰ ਹੀ ਮਾਰਕੀਟ ਨੇ ਦੇਖੋ ਹਿੱਟ ਕੀਤਾ ਹੈ ਤੇ ਇਹ ਆਪਣੇ ਲਈ ਬਣ ਗਿਆ ਸਪਲਾਈ ਜ਼ੋਨ, ਠੀਕ ਹੈ। ਇਸ ਤਰ੍ਹਾਂ ਆਪਾਂ ਛੋਟੇ ਟਾਈਮ ਫਰੇਮ ਤੇ ਮਾਰਕ ਕਰਦੇ ਹਾਂ ਜੋ ਵੀ ਸੈਲਿੰਗ ਆਈ ਹੁੰਦੀ ਹੈ, ਲਾਸਟ ਸੈਲਿੰਗ ਜੋ ਆਈ ਹੁੰਦੀ ਹੈ ਬਾਇੰਗ ਤੋਂ ਪਹਿਲਾਂ ਉਹ ਡਿਮਾਂਡ ਜ਼ੋਨ, ਤੇ ਲਾਸਟ ਬਾਇੰਗ ਸੈਲਿੰਗ ਤੋਂ ਪਹਿਲਾਂ ਜੋ ਉਹ ਆਪਣਾ ਸਪਲਾਈ ਜ਼ੋਨ, ਠੀਕ ਹੈ। ਹੁਣ ਦੇਖੋ ਕਿ ਇੱਕ ਆਪਾਂ ਇੱਥੇ ਵੀ ਮਾਰਕ ਕਰਾਂਗੇ ਆ ਜਿਹੜਾ, ਮਾਫ ਕਰਨਾ, ਆ ਜਿਹੜਾ, ਠੀਕ ਹੈ। ਇਹ ਦੇਖੋ ਆਪਾਂ ਡਿਮਾਂਡ ਜ਼ੋਨ ਮਾਰਕ ਕਰ ਲਿਆ, ਸਾਰੇ ਰੈੱਡ ਕੈਂਡਲ ਮਾਰਕ ਕੀਤੇ, ਗ੍ਰੀਨ ਨਹੀਂ ਮਾਰਕ ਕੀਤਾ, ਠੀਕ ਹੈ। ਉਸ ਤੋਂ ਬਾਅਦ ਆ ਦੇਖੋ ਕਿ ਆ ਪ੍ਰਾਈਸ ਇਹਦੇ ਵਿੱਚ ਆਇਆ, ਠੀਕ ਹੈ। ਪਹਿਲਾਂ ਵੀ ਆ ਰਿਐਕਸ਼ਨ ਇਸ ਤੋਂ ਦੇਖਣ ਨੂੰ ਮਿਲਿਆ, ਦੁਬਾਰਾ ਇਹਦੇ ਵਿੱਚ ਆਇਆ ਤੇ ਇੱਕ ਮੂਵ ਆਪਾਂ ਨੂੰ ਅਪਸਾਈਡ ਦੇਖਣ ਨੂੰ ਮਿਲ ਗਿਆ। ਇਹ ਵੀ ਇੱਕ ਆਪਣਾ ਹਾਈ ਪ੍ਰੋਬੇਬਿਲਿਟੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇੱਥੋਂ ਟ੍ਰੈਂਡ ਡਾਊਨ ਸਾਈਡ ਚੱਲ ਰਿਹਾ ਸੀ, ਇੱਥੋਂ ਟ੍ਰੈਂਡ ਸ਼ਿਫਟ ਹੋਇਆ ਸੀ, ਦੁਬਾਰਾ ਇਹਦੇ ਵਿੱਚ ਆਉਣ ਤੇ ਬਾਏ ਜਿਨ੍ਹਾਂ ਨੇ ਕੀਤਾ ਉਹਨਾਂ ਨੇ ਫਿਰ ਤੋਂ ਮਤਲਬ ਕਿ ਪਿਛਲੇ ਹਾਈ ਦੇ ਆਸ-ਪਾਸ ਇਸ ਨੂੰ ਲੈ ਕੇ ਚਲੇ ਗਏ, ਠੀਕ ਹੈ। ਇਸ ਤਰ੍ਹਾਂ ਮਤਲਬ ਕਿ ਇਹ ਕੰਮ ਕਰਦਾ। ਇਹ ਹਾਈ ਪ੍ਰੋਬੇਬਿਲਿਟੀ ਉਹ ਹੁੰਦਾ ਜਿੱਥੋਂ ਟ੍ਰੈਂਡ ਸ਼ਿਫਟ ਹੋਇਆ ਹੋਵੇ, ਤੇ ਜੋ ਚੱਲਦੇ ਟ੍ਰੈਂਡ ਦੇ ਵਿੱਚ ਹੁੰਦੇ ਆ ਉਹ ਲੋ ਪ੍ਰੋਬੇਬਿਲਿਟੀ ਹੁੰਦੇ ਆ, ਠੀਕ ਹੈ। ਇਹ ਚੀਜ਼ ਨੂੰ ਤੁਸੀਂ ਸਮਝਣਾ ਹੈ। ਜਿਵੇਂ ਦੇਖੋ ਕਿ ਆ ਆਪਾਂ ਮਾਰਕ ਕਰਾਂਗੇ। ਜਿਵੇਂ ਇੱਥੇ ਦੇਖੋ ਕਿ ਇੱਥੇ ਵੀ ਮੰਨ ਲਓ ਕਿ ਪ੍ਰਾਈਸ ਥੱਲੇ ਆ ਰਿਹਾ ਸੀ, ਇਸ ਨੂੰ ਵੀ ਆਪਾਂ ਮਾਰਕ ਕਰ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਆ ਦੇਖੋ ਪ੍ਰਾਈਸ ਇਹਦੇ ਵਿੱਚ ਆਇਆ, ਇੱਥੋਂ ਇੱਕ ਰਿਐਕਸ਼ਨ ਵੇਖਣ ਨੂੰ ਮਿਲਿਆ, ਫਿਰ ਪ੍ਰਾਈਸ ਮਤਲਬ ਕਿ ਇਹਦੇ ਵਿੱਚੋਂ ਇੱਕ ਵਾਰੀ ਦੋ ਵਾਰੀ ਰਿਐਕਸ਼ਨ ਆਪਾਂ ਨੂੰ ਵੇਖਣ ਨੂੰ ਮਿਲ ਗਿਆ। ਹੁਣ ਇਹ ਨਹੀਂ ਸਮਝਣਾ ਕਿ ਹਰ ਵਾਰੀ ਇਹਦੇ ਵਿੱਚੋਂ ਆ ਕੇ ਪ੍ਰਾਈਸ ਉੱਤੇ ਜਾਵੇਗਾ। ਉੱਤੇ ਕਦੋਂ ਜਾਵੇਗਾ, ਉਹ ਜਦੋਂ ਤੁਸੀਂ ਅਗਲੇ ਕਨਸੈਪਟ ਕਲੀਅਰ ਕਰੋਗੇ ਫਿਰ ਪਤਾ ਚੱਲੇਗਾ। ਪਹਿਲਾਂ ਮਾਰਕ ਕਰਨਾ ਸਿੱਖ ਲਵੋ, ਠੀਕ ਹੈ। ਹੁਣ ਆਪਾਂ ਇੱਥੇ ਮਾਰਕ ਕਰਦੇ ਹਾਂ, ਇਹ ਦੇਖਦੇ ਹਾਂ ਸਪਲਾਈ ਜ਼ੋਨ। ਆਹ ਦੇਖੋ ਸਪਲਾਈ ਜ਼ੋਨ ਆਪਾਂ ਮਾਰਕ ਕਰ ਲਿਆ ਨਾ, ਦੋਨੋਂ ਗ੍ਰੀਨ ਕੈਂਡਲ ਮਾਰਕ ਕੀਤੇ ਕਿਉਂਕਿ ਵਿੱਚ ਰੈੱਡ ਕੈਂਡਲ ਸੀ, ਨਹੀਂ ਤਾਂ ਆਪਾਂ ਸਾਰੇ ਮਾਰਕ ਕਰਦੇ, ਠੀਕ ਹੈ। ਹੁਣ ਦੇਖਦੇ ਹਾਂ ਦੁਬਾਰਾ ਪ੍ਰਾਈਸ ਇੱਥੇ ਆਇਆ ਤਾਂ ਕੀ ਹੋਇਆ, ਠੀਕ ਹੈ। ਇਹ ਦੇਖੋ ਪ੍ਰਾਈਸ ਇਹਦੇ ਵਿੱਚ ਆਇਆ, ਉਸ ਤੋਂ ਬਾਅਦ ਇਹਦੇ ਵਿੱਚੋਂ ਆਪਾਂ ਨੂੰ ਰਿਜੈਕਸ਼ਨ ਦੇਖਣ ਨੂੰ ਮਿਲ ਗਿਆ ਡਾਊਨ ਸਾਈਡ, ਠੀਕ ਹੈ। ਉਸ ਤੋਂ ਇਲਾਵਾ ਦੇਖੋ ਕਿ ਅੱਜ ਜੋ ਕੰਟੀਨਿਊਸ਼ਨ ਦੇ ਵਿੱਚ ਵੀ ਬਣਦੇ ਰਹਿਣਗੇ, ਜਿਵੇਂ ਇਹ ਦੇਖੋ ਆਹ ਜੋ ਗ੍ਰੀਨ ਕੈਂਡਲ ਹੈ ਇਹ ਵੀ ਆਪਣੇ ਲਈ ਸਪਲਾਈ ਜ਼ੋਨ, ਠੀਕ ਹੈ। ਉਸ ਤੋਂ ਬਾਅਦ ਦੇਖੋ ਪ੍ਰਾਈਸ ਥੱਲੇ ਜਾ ਰਿਹਾ ਸੀ, ਦੁਬਾਰਾ ਜਦੋਂ ਵੀ ਪ੍ਰਾਈਸ ਇਹਦੇ ਵਿੱਚ ਆਇਆ ਫਿਰ ਆਪਾਂ ਨੂੰ ਰਿਜੈਕਸ਼ਨ ਵੇਖਣ ਨੂੰ ਮਿਲ ਗਿਆ, ਠੀਕ ਹੈ ਜੀ। ਚੱਲਦੇ ਹੋਏ ਟ੍ਰੈਂਡ ਦੇ ਵਿੱਚ ਵੀ ਬਣਦੇ ਆ ਤੇ ਜਦੋਂ ਟ੍ਰੈਂਡ ਸ਼ਿਫਟ ਹੁੰਦਾ ਉਦੋਂ ਵੀ ਬਣਦੇ ਆ। ਇਹ ਦੇਖੋ ਇੱਕ ਇਹ ਵੀ, ਤੇ ਹੁਣ ਇਹਦੇ ਵਿੱਚ ਤੁਸੀਂ ਇਹ ਵੀ ਦੇਖਣਾ ਹੈ ਕਿ ਜਦੋਂ ਵੀ ਮੰਨ ਲਓ ਕਿ ਇਹ ਸਪਲਾਈ ਜ਼ੋਨ ਜਾਂ ਡਿਮਾਂਡ ਜ਼ੋਨ ਬਣੇਗਾ, ਜਿਸ ਵੀ ਡਿਮਾਂਡ ਜ਼ੋਨ ਨੂੰ ਪ੍ਰਾਈਸ ਤੇਜ਼ੀ ਨਾਲ ਛੱਡ ਕੇ ਜਾਵੇਗਾ ਨਾ, ਡਿਮਾਂਡ ਜ਼ੋਨ ਜਦੋਂ ਬਣੇਗਾ ਉਹ ਤੁਹਾਡੇ ਲਈ ਉਹ ਵੀ ਹਾਈ ਪ੍ਰੋਬੇਬਿਲਿਟੀ 'ਚ ਤੁਸੀਂ ਕਾਊਂਟ ਕਰ ਸਕਦੇ ਜੋ, ਕਿਉਂਕਿ ਉਹ ਉਸੇ ਵੇਲੇ ਟੈਸਟ ਨਾ ਹੋਇਆ ਹੋਵੇ। ਜਿਵੇਂ ਮੰਨ ਲਓ ਕਿ ਆਹ ਦੇਖੋ ਇਹ ਤਾਂ ਇੱਥੇ ਹੀ ਟੈਸਟ ਹੋ ਗਿਆ ਸੀ, ਦੁਬਾਰਾ ਜਦੋਂ ਪ੍ਰਾਈਸ ਇਹਦੇ ਵਿੱਚ ਆਇਆ ਫਿਰ ਵੀ ਥੱਲੇ ਜਾ ਸਕਦਾ ਸੀ, ਪਰ ਫਿਰ ਇਹਦੀ ਕੀ ਆ ਕਿ ਐਕੂਰੇਸੀ ਉਨੀ ਘਟਣੀ ਸ਼ੁਰੂ ਹੋ ਜਾਂਦੀ। ਜਿਹੜਾ ਫਰੈਸ਼ ਹੁੰਦਾ, ਕਦੇ ਵੀ ਟੈਸਟਡ ਨਹੀਂ ਹੋਇਆ ਹੁੰਦਾ, ਉਹ ਆਪਣੇ ਲਈ ਬਹੁਤ ਵਧੀਆ ਹੁੰਦਾ ਹੈ, ਚਾਹੇ ਡਿਮਾਂਡ ਜ਼ੋਨ ਹੋਵੇ ਚਾਹੇ ਸਪਲਾਈ ਜ਼ੋਨ ਹੋਵੇ, ਠੀਕ ਹੈ। ਇਹ ਚੀਜ਼ ਵੀ ਤੁਸੀਂ ਸਮਝਣੀ ਆ। ਇਹ ਦੋ ਵਾਰੀ ਟੈਸਟਡ, ਪਹਿਲੋਂ ਟੈਸਟਡ ਆਲਰੇਡੀ ਹੋਇਆ ਸੀ, ਦੁਬਾਰਾ ਵੀ ਇੱਥੋਂ ਆਪਾਂ ਨੂੰ ਰਿਜੈਕਸ਼ਨ ਦੇਖਣ ਨੂੰ ਮਿਲ ਗਿਆ, ਠੀਕ ਹੈ। ਇਹ ਦੇਖੋ ਆਹ ਜੋ ਰੈੱਡ ਕੈਂਡਲ ਬਣਿਆ ਨਾ ਵੱਡਾ ਸਾਰਾ, ਇਹ ਆਪਣੇ ਲਈ ਡਿਮਾਂਡ ਜ਼ੋਨ, ਠੀਕ ਹੈ। ਹੁਣ ਇੱਥੋਂ ਮਤਲਬ ਕਿ ਬਹੁਤ ਸਾਰੀ ਫੋਮੋ ਕ੍ਰੀਏਟ ਹੁੰਦੀ ਹੈ ਜਦੋਂ ਕਿ ਪ੍ਰਾਈਸ ਇਸ ਤਰ੍ਹਾਂ ਉੱਤੇ ਚਲਾ ਜਾਂਦਾ। ਬਹੁਤ ਵਾਰੀ ਟ੍ਰੇਡ ਆਪਾਂ ਫੜ ਵੀ ਲੈਂਦੇ ਹਾਂ, ਬਹੁਤ ਸਾਰੇ ਤਰੀਕੇ ਆਉਣ ਵਾਲੀਆਂ ਵੀਡੀਓ 'ਚ ਇਹ ਵੀ ਦੱਸਾਂਗੇ। ਪਰ ਜੇ ਨਹੀਂ ਵੀ ਮਤਲਬ ਕਿ ਇਹ ਮਿਸ ਵੀ ਹੋ ਜਾਂਦਾ ਤਾਂ ਪਛਤਾਵਾ ਨਾ ਕਿਸੇ ਵੀ ਗੱਲ ਦਾ ਕਰਿਆ ਕਰੋ। ਦੁਬਾਰਾ ਪ੍ਰਾਈਸ ਜਦੋਂ ਇੱਥੇ ਆਊਗਾ ਇਹਦੇ ਨਾਲੋਂ ਜ਼ਿਆਦਾ ਪੈਸੇ ਦੇ ਕੇ ਜਾਊਗਾ, ਠੀਕ ਹੈ। ਇਹ ਗੱਲ ਮੇਰੀ ਨੋਟ ਕਰ ਲਿਓ। ਮੈਂ ਵੈਸੇ ਕੋਈ ਵੀ ਚੀਜ਼ ਦਾ ਦਾਅਵਾ ਨਹੀਂ ਕਰਦਾ, ਪਰ ਪ੍ਰੈਕਟਿਸ ਇੰਨੀ ਹੋ ਚੁੱਕੀ ਆ ਹੁਣ ਅੱਜ ਤੱਕ ਕਿ ਆਪਾਂ ਦਾਅਵਾ ਕਰਨ ਦੇ ਵੀ ਕਾਬਿਲ ਹੋ ਗਏ, ਪਰ ਮਾਰਕੀਟ ਦੇ ਵਿੱਚ ਕੋਈ ਵੀ ਦਾਅਵਾ ਨਹੀਂ ਹੁੰਦਾ ਕਿਉਂਕਿ ਮਾਰਕੀਟ ਸੁਪਰੀਮ ਹੈ, ਠੀਕ ਹੈ। ਪਰ ਇਹ ਗੱਲ ਮੇਰੀ ਸਮਝੋ ਕਿ ਜੋ ਵੀ ਆਹ ਲੋਕ ਇਹਦੇ ਵਿੱਚ ਫੋਮੋ 'ਚ ਆ ਕੇ ਟ੍ਰੇਡ ਕਰਦੇ, ਹਾਂ ਕਈ ਵਾਰੀ ਪੈਸਾ ਵਧੀਆ ਬਣ ਜਾਂਦਾ ਹੈ, ਪਰ ਜਦੋਂ ਜਿਨ੍ਹਾਂ ਨੇ ਇੱਥੇ ਦੁਬਾਰਾ ਟ੍ਰੇਡ ਕਰਨੀ ਆ ਉਹ ਇੱਥੋਂ ਦੁੱਗਣਾ ਪੈਸਾ ਲੈ ਕੇ ਨਿਕਲਣਗੇ ਅਤੇ SL ਵੀ ਉਹਨਾਂ ਨੂੰ ਪਤਾ ਹੋਵੇਗਾ, ਠੀਕ ਹੈ। ਅਤੇ ਇਸ ਤਰ੍ਹਾਂ ਤੁਸੀਂ ਡਿਮਾਂਡ ਅਤੇ ਸਪਲਾਈ ਜ਼ੋਨ ਮਾਰਕ ਕਰਨੇ ਆ। ਇੱਕ ਹੋਰ ਆਪਣੇ ਲਈ ਅਨਬੈਲੈਂਸ ਚੀਜ਼ ਰਹਿ ਗਈ ਆ, ਜਿਹੜੀ ਚੌਥੀ ਹੋਵੇਗੀ, ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ, ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਮਤਲਬ ਕਿ ਇਹੋ ਇਹੋ ਜਿਹੇ ਕਨਸੈਪਟ ਦੱਸਾਂਗੇ ਜਿਹਦੇ ਨਾਲ ਕ੍ਰਿਪਟੋ, ਠੀਕ ਹੈ, crude oil, Nifty, bank Nifty, ਕੋਈ ਵੀ ਸਟਾਕ ਦਾ ਐਨਾਲਿਸਿਸ ਤੁਸੀਂ ਕਰ ਸਕਦੇ ਜੋ, ਫੋਰੈਕਸ, ਹਰ ਇੱਕ ਚੀਜ਼ ਦੇ ਵਿੱਚ ਇਹ ਕੰਮ ਕਰੇਗਾ। ਕੋਈ ਇਹੋ ਜਿਹੀ ਦੁਨੀਆ ਦੀ ਮਾਰਕੀਟ ਨਹੀਂ ਹੈਗੀ ਜਿੱਥੇ ਇਹ ਕੰਮ ਨਹੀਂ ਕਰੇਗਾ, ਠੀਕ ਹੈ। ਅਤੇ ਬਾਅਦ ਦੇ ਵਿੱਚ ਜਦੋਂ ਵੀ ਤੁਸੀਂ ਇਹ ਚੀਜ਼ਾਂ ਸਿੱਖ ਲਵੋਗੇ, ਪ੍ਰੈਕਟਿਸ ਕਰੋਗੇ, ਤਾਂ ਤੁਹਾਨੂੰ ਕਦੇ ਵੀ ਮਤਲਬ ਕਿ ਇਹ ਨਹੀਂ ਹੋਇਆ ਹੋਵੇਗਾ ਕਰੇਗਾ ਕਿ ਆਹ ਟ੍ਰੇਡ ਮੇਰੀ ਮਿਸ ਹੋ ਗਈ, ਪਛਤਾਵਾ ਨਹੀਂ ਹੋਵੇਗਾ, ਕਿਉਂਕਿ ਤੁਹਾਨੂੰ ਪਤਾ ਹੋਵੇਗਾ ਕਿ ਦੁਬਾਰਾ ਮੈਨੂੰ ਮੌਕਾ ਇਹਦੇ ਨਾਲੋਂ ਵਧੀਆ ਮਿਲੇਗਾ। ਇਸੇ ਕਰਕੇ ਮੈਨੂੰ ਕੋਈ ਵੀ ਰਿਗਰੈਟ ਨਹੀਂ ਹੁੰਦਾ ਕੋਈ ਮੂਵ ਮਿਸ ਹੋਣ ਦਾ, ਕਿਉਂਕਿ ਮੈਨੂੰ ਪਤਾ ਹੈ ਕਿ ਫਿਰ ਮੌਕਾ ਮਿਲ ਜਾਵੇਗਾ, ਨਾ ਤਾਂ ਮਾਰਕੀਟ ਨੇ ਕਿਤੇ ਜਾਣਾ ਹੈ, ਠੀਕ ਹੈ। ਅਤੇ ਮਿਲਾਂਗੇ ਨੈਕਸਟ ਵੀਡੀਓ 'ਚ। ਅਗਲੀ ਵੀਡੀਓ 'ਚ ਉਹ ਕਨਸੈਪਟ ਕਲੀਅਰ ਕਰਾਂਗੇ ਅਤੇ ਉਸ ਤੋਂ ਬਾਅਦ ਆ ਫਿਰ ਚੱਲਾਂਗੇ ਕਿ ਇਹਨਾਂ ਨੂੰ ਵਰਤਣਾ ਕਿਵੇਂ ਆ। ਧੰਨਵਾਦ।